ਜਨਤਾ ਦਲ ਯੂਨਾਈਟਿਡ ਦੀ ਮੀਟਿੰਗ ਪੰਜਾਬ ਪ੍ਰਧਾਨ ਮਾਲਵਿੰਦਰ ਸਿੰਘ ਬੈਨੀਪਾਲ ਦੀ ਪ੍ਰਧਾਨਗੀ ਹੇਠ ਹੋਈ। ਮੀਟਿੰਗ ਵਿੱਚ ਤਿਰੰਗਾ ਝੰਡਾ ਲਹਿਰਾਉਣ ਤੋਂ ਬਾਅਦ ਜਨਤਾ ਦਲ ਵਿੱਚ ਕਈ ਆਗੂਆਂ ਨੂੰ ਸ਼ਾਮਲ ਕੀਤਾ ਗਿਆ, ਜਿਨ੍ਹਾਂ ਵਿੱਚ ਜਸਦੇਵ ਟਾਂਡਾ, ਸ਼ੇਰਾ ਪਹਿਲਵਾਨ, ਮਲਿਕ ਢੀਂਗਰਾ, ਸਨੋਜ ਕਰਨ ਆਦਿ ਆਗੂਆਂ ਨੂੰ ਪਾਰਟੀ ਵਿੱਚ ਸ਼ਾਮਲ ਕੀਤਾ ਗਿਆ। ਇਸ ਮੌਕੇ ਭੋਲਾ ਸਿੰਘ ਪ੍ਰਧਾਨ ਫਤਿਹਗੜ੍ਹ ਸਾਹਿਬ ਨੇ ਕਿਹਾ ਕਿ ਬੈਨੀਪਾਲ ਦੀ ਅਗਵਾਈ ਹੇਠ ਪਾਰਟੀ ਨੂੰ ਹੋਰ ਵੀ ਮਜ਼ਬੂਤ ਕੀਤਾ ਜਾਵੇਗਾ। Wattan Di Mitti NEWS CHANNEL ਦੀ ਇੱਕ ਵਿਸ਼ੇਸ਼ ਰਿਪੋਰਟ, ਲੁਧਿਆਣਾ।
ਯਾਤਰਾ 15 ਸਤੰਬਰ ਨੂੰ ਅਸਾਮ ਤੋਂ, ਤੇ ਆਪਾਂ ਕੱਢਣੀ ਸੀ 31 ਅਗਸਤ ਨੂੰ। ਹੁਣ ਉਹਨਾਂ ਦੇ ਦਿਮਾਗ 'ਚ ਪਤਾ ਨਹੀਂ ਕੀ ਆਇਆ ਕਿ ਪਤਾ ਨਹੀਂ ਸਾਡੇ ਤੋਂ ਵੱਧ ਨੰਬਰ ਲੈ ਜਾਣਗੇ ਜਾਂ ਪਹਿਲਾਂ ਲੈ ਜਾਣਗੇ ਜਾਂ ਫਿਰ ਦੋ ਘੰਟਾ ਇਕੱਠੀ ਕਰ ਲੈਣ। ਤੇ ਉਹਨਾਂ ਨੇ ਹੁਣ ਸ਼ੁਰੂ ਕਰ ਰਹੇ ਹਾਂ ਆਪਣੀ ਯਾਤਰਾ 21 ਅਗਸਤ ਨੂੰ। 21 ਅਗਸਤ ਨੂੰ ਅਸਾਮ ਤੋਂ ਸ਼ੁਰੂ ਕਰ ਰਹੇ ਨੇ। ਕੀਤਾ ਉਹਨਾਂ ਨੇ ਜਥੇਦਾਰਾਂ ਵਾਲੀ ਕੰਮ ਹੈ, ਮੋਟੇ ਦਿਮਾਗ ਸ਼ੁਰੂ ਕਰਨਾ ਸੀਗਾ। ਇਹੀ ਹੈ ਨਾ, ਤਾਂ ਕਿ ਵਿਘਨ ਪਾਉਣ ਨੂੰ ਹੀ ਹੈ।
ਆ। ਆਪਾਂ ਨੂੰ ਪੰਜਾਬ ਦੇ ਵਿੱਚ ਸਵਾਗਤ ਕਰਨ ਲਈ ਜਿੱਥੇ ਵੀ ਰੋਡ ਮੈਪ ਦਿੰਦੇ ਆ, ਲੰਗਰ ਦੀ ਸੇਵਾ, ਚਾਹ ਦੀ ਸੇਵਾ, ਜੋ ਵੀ ਸਰਦਾ ਉਹ ਕਰਕੇ ਸ਼ੋਭਾ ਯਾਤਰਾ ਦੀ ਪ੍ਰਸ਼ੰਸਾ ਜੋ ਵੀ ਸਾਡੇ ਗੁਰੂਆਂ ਨੇ ਸਾਡੇ ਲਈ ਕੀਤਾ ਵਾ, ਉਹ ਆਪਾਂ ਲੋਕਾਂ ਨੂੰ ਦੱਸਣਾ ਵਾ ਕਿ ਗੁਰੂ ਮਹਾਰਾਜ ਨੇ ਸਿੱਖੀ ਲਈ ਕੀ ਕੀ ਕੀਤਾ ਵਾ। ਅੱਜ ਕੱਲ੍ਹ ਨੌਜਵਾਨ ਕੇਸ ਕਟਾਈ ਜਾਂਦੇ ਆ। ਸੋ ਮੇਰੀ ਸਾਰਿਆਂ ਨੂੰ ਬੇਨਤੀ ਆ ਕਿ ਨੌਜਵਾਨ ਬਹੁਤ ਜ਼ਿਆਦਾ ਇੱਥੇ ਕੇਸਾਂ ਧਾਰੀ ਨਹੀਂ ਹੈਗੇ, ਕਤਲ ਕਰਾਏ ਹੋਏ ਇਹਨਾਂ ਨੇ। ਸੋ ਆਪਣੇ ਸਿਰ ਤੇ ਦਸਤਾਰਾਂ ਸਜਾਓ, ਸੋਹਣੀਆਂ ਲੱਗਣਗੀਆਂ। ਸੋ ਇੰਨਾ ਹੀ ਕਹਿੰਦਾ ਹੈ, ਖਿਮਾ ਦਾ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।